ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਵੀਰਵਾਰ, ਉਨੱਤੀ ਫਰਵਰੀ, ਤੇ ਇੱਧਰ ਜੀ ਮੇਰਾ ਬਲੌਗ ਆਪਣਾ ਸਵੇਰ ਤੋਂ ਹੀ ਸ਼ੁਰੂ ਹੋ ਗਿਆ। ਸਵਾ ਕੁ ਅੱਠ ਵਜੇ ਦਾ ਟਾਈਮ ਹੋਣਾ। ਹਲੇ ਬੇਟੇ ਨੂੰ ਮੈਂ ਬ੍ਰੇਕਫਾਸਟ ਬਣਾ ਕੇ ਦਿੱਤਾ, ਲੰਚ ਤਾਂ ਲੈ ਕੇ ਨਹੀਂ ਜਾਂਦਾ ਕਿਉਂਕਿ ਪੇਪਰ ਚੱਲਦੇ ਪਏ ਆ, ਪਲੱਸ ਵਨ ਦੇ ਪੇਪਰ ਚੱਲ ਰਹੇ ਆ। ਤੇ ਬਸ ਹੁਣ ਆਟੋ ਵਾਲਾ ਆਊਗਾ ਤੇ ਫਿਰ ਬਸ ਪੰਜ ਦਸ ਮਿੰਟਾਂ ਤੱਕ ਚਲਾ ਜਾਊਗਾ। ਤੇ ਇੱਧਰ ਜੀ ਫਿਰ ਮੈਂ ਹਲੇ ਚਾਹ ਵਗੈਰਾ ਰੱਖੀ, ਹਲੇ ਮੈਂ ਬੁਰਸ਼ ਵਗੈਰਾ ਵੀ ਕਰਨਾ ਹੈਗਾ। ਤੇ ਇੱਧਰ ਨਾ ਆਲੂ ਪਿਆਜ਼ ਪਏ ਸੀ ਨੀਚੇ ਟੋਕਰੀ ਦੇ ਵਿੱਚ, ਮੈਂ ਕਿਹਾ ਚਲੋ ਇਹਨਾਂ ਨੂੰ ਕੱਢ ਲੈਂਦੀ ਹਾਂ, ਫਿਰ ਕੱਲ੍ਹ ਮੰਡੀ ਲੱਗੂਗੀ, ਕੱਲ੍ਹ ਹੋਰ ਲੈ ਕੇ ਆਵਾਂਗੇ, ਨਾਲੇ ਪਤਾ ਲੱਗ ਜੂਗਾ ਕਿੰਨੇ ਕੁ ਆਲੂ ਪਿਆਜ਼ ਨੇ। ਤੇ ਲਸਣ ਖਤਮ ਹੋਇਆ ਫਿਰ ਛਿੱਲਣ ਵਾਲਾ, ਫਿਰ ਮੈਂ ਲਸਣ ਵੀ ਛਿੱਲ ਕੇ ਰੱਖਣ ਲੱਗੀ ਹਾਂ ਹੁਣ। ਆਹ ਦੇਖੋ ਜੀ, ਫਿਰ ਮੈਂ ਕਿਹਾ ਚਲੋ ਹੁਣ ਨਾਲ ਲੱਗਦੇ ਲਸਣ ਵੀ ਛਿੱਲ ਹੀ ਲੈਂਦੀ ਹਾਂ ਲੱਗੇ ਹੱਥ। ਤੇ ਲਸਣ ਨਾ ਨਵਾਂ ਹੈ, ਬੜੀ ਛੇਤੀ ਫਟਾਫਟ ਛਿੱਲਿਆ ਜਾ ਰਿਹਾ, ਗਿੱਲਾ ਗਿੱਲਾ ਜਿਹਾ ਹੈਗਾ, ਬੜਾ ਮਜ਼ਾ ਆ ਰਿਹਾ ਛਿੱਲਣ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਬਰਸ਼ ਵਗੈਰਾ ਕਰਕੇ ਮੈਂ ਚਾਹ ਪੀਵਾਂਗੀ, ਫਿਰ ਕੰਮ ਕੁਮ ਕਰਕੇ ਫਿਰ ਨਹਾਵਾਂਗੀ। ਤੇ ਆਹ ਦੇਖੋ ਜੀ ਬਾਹਰ ਦਾ ਮੌਸਮ, ਮੌਸਮ ਤਾਂ ਹੁਣ ਰੋਜ਼ ਬਹੁਤ ਵਧੀਆ ਗਰਮੀ ਗਰਮੀ ਵਾਲਾ ਹੋਇਆ ਰਹਿੰਦਾ। ਤੇ ਲਓ ਜੀ ਬੇਟਾ ਵੀ ਸਕੂਲ ਚਲਾ ਗਿਆ, ਚਾਹ ਵੀ ਮੈਂ ਪੀ ਚੁੱਕੀ ਹਾਂ, ਲਸਣ ਵਗੈਰਾ ਛਿੱਲ ਕੇ ਰੱਖਤਾ ਸੀਗਾ। ਤੇ ਹੁਣ ਜਿਹੜੇ ਆਲੂ ਪਿਆਜ਼ ਵੀ ਮੈਂ ਟੋਕਰੀ ਦੇ ਵਿੱਚ ਪਾ ਕੇ ਰੱਖ ਦਿੱਤੇ ਆ। ਪਿਆਜ਼ਾਂ ਦੇ ਵਿੱਚੋਂ ਨਾ ਕਾਫੀ ਛਿਲਕੇ ਛੁਲਕੇ ਜਿਹੇ ਆ ਦੇਖੋ ਜੀ ਨਿਕਲ ਆਏ ਨੇ। ਤੇ ਨੀਚੇ ਵਾਲੀ ਟੋਕਰੀਆਂ ਮੈਂ ਸਾਰੀਆਂ ਵਿਹਲੀ ਕਰਤੀਆਂ ਨੇ, ਉਹ ਫਿਰ ਜਦੋਂ ਆਪਾਂ ਕੱਲ੍ਹ ਆਲੂ ਪਿਆਜ਼ ਲਿਆਵਾਂਗੇ ਉਹ ਪਾ ਦਾਂਗੇ। ਤੇ ਹੁਣ ਮੈਂ ਛੋਟੀ ਟੋਕਰੀ ਦੇ ਵਿੱਚ ਪਾ ਕੇ ਸਿਲੰਡਰ ਦੇ ਉੱਤੇ ਰੱਖ ਦਿੱਤੀ ਹੈ ਟੋਕਰੀ, ਪਹਿਲਾਂ ਆਪਾਂ ਪੁਰਾਣੇ ਵਾਲੇ ਯੂਜ਼ ਕਰਾਂਗੇ। ਤੇ ਆਹ ਦੇਖੋ ਜੀ ਹੁਣ ਮੈਂ ਝਾੜੂ ਲਗਾਵਾਂਗੀ। ਕਾਫੀ ਜ਼ਿਆਦਾ ਪਿਆਜ਼ਾਂ ਦੇ ਛਿਲਕੇ ਵਗੈਰਾ ਲਸਣ ਦੇ ਹੋ ਗਏ ਨੇ ਥੋੜ੍ਹੇ ਬਹੁਤੇ, ਤੇ ਮੈਂ ਪਹਿਲਾਂ ਝਾੜੂ ਝੂੜੂ ਲਾ ਕੇ ਫਿਰ ਮੈਂ ਨਾਲ ਦੀ ਨਾਲ ਸਾਰਾ ਕੰਮ ਨਿਬੇੜ ਲਾਂਗੀ। ਤੇ ਆਹ ਦੇਖੋ ਜੀ ਭਾਂਡੇ ਭੁੰਡੇ ਸਾਰੇ ਪਏ ਨੇ ਹਲੇ। ਸਾਢੇ ਕੁ ਅੱਠ ਪੌਣੇ ਕੁ ਨੌ ਵਜੇ ਦਾ ਟਾਈਮ ਹੈ। ਤੇ ਇੱਧਰ ਮੈਂ ਨਾਲ ਹੀ ਜੀ ਆਲੂ ਵੀ ਕੱਟ ਕੇ ਰੱਖ ਲਏ ਦੁਪਹਿਰ ਦੀ ਸਬਜ਼ੀ ਵਾਸਤੇ, ਲਸਣ ਡੱਬੀ ਦੇ ਵਿੱਚ ਭਰ ਕੇ ਰੱਖ ਦਿੱਤਾ ਛਿੱਲ ਕੇ। ਤੇ ਆਲੂਆਂ ਦੇ ਵਿੱਚ ਨਾ ਮੈਂ ਪਾਣੀ ਪਾ ਕੇ ਰੱਖ ਦਿੱਤਾ ਵੀ ਕਾਲੇ ਨਹੀਂ ਹੋਣਗੇ। ਤੇ ਇੱਧਰ ਜੀ ਮੈਂ ਸਾਰਾ ਕੰਮ ਕੁਮ ਕਰਕੇ ਸਾਢੇ ਗਿਆਰਾਂ ਵਜੇ ਨਾ ਕੋਠੇ 'ਤੇ ਜਾ ਕੇ ਸੌਂ ਗਈ ਸੀਗੀ। ਹਲਕੀ ਹਲਕੀ ਹਵਾ ਚੱਲਦੀ ਸੀ ਤੇ ਹਲਕੀ ਹਲਕੀ ਧੁੱਪ ਸੀਗੀ। ਮੈਂ ਮੰਜਾ ਛਾਂ 'ਚ ਹੀ ਕੀਤਾ ਹੋਇਆ ਸੀਗਾ। ਤੇ ਇਹਦੇ ਪਾਪਾ ਨਾ ਆਟਾ ਵਗੈਰਾ, ਮੱਕੀ ਦਾ ਆਟਾ ਵਗੈਰਾ ਤੇ ਕਣਕ ਦਾ ਆਟਾ ਉਟਾ ਲੈ ਕੇ ਆਏ, ਥੋੜ੍ਹਾ ਬਹੁਤਾ ਸਮਾਨ। ਤੇ ਆਹ ਦੇਖੋ ਜੀ ਜਿੱਦਾਂ ਹੀ ਗੇਟ ਖੁੱਲ੍ਹਿਆ ਨਾ, ਡੋਗੀ ਹੈ, ਛੋਟਾ ਹੈ ਬੱਚਾ ਇਹ, ਤੇ ਇਹ ਅੰਦਰ ਹੀ ਆ ਕੇ ਦੇਖੋ ਜੀ ਬਹਿ ਗਿਆ। ਕਿੱਦਾਂ ਦੇਖੋ ਜੀ ਪੂੰਛ ਹਿਲਾ ਰਿਹਾ। ਮੈਂ ਇਹਦੀ ਵੀਡੀਓ ਸ਼ੁਰੂ ਕੀਤੀ ਹੈ। ਤੇ ਕਦੀ ਬਾਹਰ ਨੂੰ ਭੱਜਦਾ ਪਿਆ, ਕਦੀ ਅੰਦਰ ਨੂੰ। ਮੈਨੂੰ ਲੱਗਿਆ ਸ਼ਾਇਦ ਇਹਨੂੰ ਭੁੱਖ ਲੱਗੀ ਹੈ, ਤੇ ਮੈਂ ਫਿਰ ਇਹਨੂੰ ਇੱਕ ਬਿਸਕੁਟ ਦਾ ਪੈਕਟ ਦਿੱਤਾ ਖੋਲ੍ਹ ਕੇ, ਇੱਕੋ ਹੀ ਪੀਸ ਪਾਇਆ, ਪਹਿਲਾਂ ਤਾਂ ਮੂੰਹ 'ਚ ਪਾ ਲਿਆ ਇਹਨੇ, ਬਾਅਦ 'ਚ ਫਿਰ ਕੱਢ ਦਿੱਤਾ। ਖਾ ਕੇ ਨਹੀਂ ਗਿਆ ਹੈਗਾ, ਉੱਥੇ ਹੀ ਰੱਖ ਕੇ ਚਲਾ ਗਿਆ। ਫਿਰ ਹੁਣ ਬਹਿ ਗਿਆ।
ਆਹ ਦੇਖੋ, ਮੈਂ ਨਾ ਵੀਡੀਓ ਬਣਾ ਰਹੀ ਸੀਗੀ ਅਤੇ ਉੱਪਰ ਉੱਪਰ ਚੜ੍ਹਦਾ ਸੀ ਮੇਰੇ, ਅਤੇ ਮੈਂ ਕਿਹਾ ਬਹਿ ਜਾ ਬਹਿ ਜਾ। ਆਹ ਦੇਖੋ ਜੀ, ਕਿੱਦਾਂ ਹੱਥ ਪੈਰ ਮਾਰਦਾ ਪਿਆ, ਛੋਟਾ ਜਿਹਾ ਬੱਚਾ ਹੈ, ਬੜਾ ਪਿਆਰਾ ਇਹ। ਇਹਦੀ ਮੰਮਾ ਬਾਹਰ ਘੁੰਮਦੀ ਪਈ ਹੈ। ਤਿੰਨ ਚਾਰ ਭੈਣ ਭਰਾ ਨੇ ਛੋਟੇ ਛੋਟੇ। ਲੋ ਜੀ, ਹੁਣ ਯੁਵਰਾਜ ਸਕੂਲੋਂ ਆ ਗਿਆ, ਦੋ ਵੱਜ ਗਏ ਨੇ ਅਤੇ ਆਲੂ ਮੈਂ ਕੱਟ ਕੇ ਰੱਖੇ ਹੋਏ ਸੀ, ਉਹਦੇ ਵਿੱਚ ਹਰੀ ਮਿਰਚ ਕੱਟ ਲਈ। ਅੱਜ ਬਿਲਕੁਲ ਸਿੰਪਲ ਜਿਹੇ ਆਲੂ ਬਣਾਵਾਂਗੇ। ਤਿੰਨ ਚਾਰ ਦਿਨ ਤੋਂ ਨਾ ਆਪਾਂ ਹੈਵੀ ਹੈਵੀ ਖਾਣਾ ਖਾ ਰਹੇ ਸੀ, ਪਨੀਰ ਵਗੈਰਾ, ਰਾਜਮਾਂਹ, ਛੋ ਚਨੇ ਵਗੈਰਾ, ਅਤੇ ਹੁਣ ਮੈਂ ਕਿਹਾ ਸਿੰਪਲ ਜਿਹਾ ਖਾਣਾ ਖਾਵਾਂਗੇ ਇੱਕ ਦੋ ਦਿਨ। ਅਤੇ ਕੋਈ ਟਮਾਟਰ, ਪਿਆਜ਼, ਅਦਰਕ, ਲਸਣ ਕੁਛ ਵੀ ਨਹੀਂ ਪਾਵਾਂਗੇ, ਇਕੱਲਾ ਜੀਰਾ ਅਤੇ ਹਰੀ ਮਿਰਚ, ਬਸ ਸਿੰਪਲ ਜੇ। ਅਤੇ ਆਲੂਆਂ ਨੂੰ ਮੈਂ ਜੀ, ਆਲੂ ਦੀ ਸਬਜ਼ੀ ਮੇਰੀ ਬਣ ਚੁੱਕੀ ਸੀਗੀ ਅਤੇ ਆ ਨਾ ਕੁਛ ਡੱਬੇ ਧੋਤੇ ਸੀ ਪਲਾਸਟਿਕ ਦੇ, ਇਹਨਾਂ ਨੂੰ ਮੈਂ ਲੈ ਕੇ ਆਈ ਸੀ, ਮੈਂ ਕਿਹਾ ਕੋਠੇ 'ਤੇ ਰੱਖ ਦਿੰਦੀ ਹਾਂ। ਇੱਕ ਇਹ ਹੈਗਾ ਸੀ ਆਟੇ ਵਾਲਾ, ਜਿਹਦੇ ਵਿੱਚ ਆਪਾਂ ਧੂੜਾ ਪਾਉਂਦੇ ਹਾਂ, ਅਤੇ ਮੈਂ ਕਿਹਾ ਸੁੱਕ ਜੂਗਾ, ਫਿਰ ਇਹਨੂੰ ਨੀਚੇ ਲੈ ਜਾਂਗੀ, ਰੋਟੀ ਬਣਾਵਾਂਗੇ। ਲੋ ਜੀ, ਹੁਣ ਮੈਂ ਆ ਗਈ ਹਾਂ ਨੀਚੇ। ਸਬਜ਼ੀ ਆਪਣੀ ਗਰਮ ਹੋ ਰਹੀ ਹੈ, ਨਾਲ ਆਪਾਂ ਪਾ ਦਿੱਤਾ ਹਰਾ ਧਨੀਆ। ਅਤੇ ਹੁਣ ਕਾਫੀ ਜ਼ਿਆਦਾ ਨਾ ਮੌਸਮ ਦਾ ਫਰਕ ਪੈ ਗਿਆ, ਚੇਂਜ ਹੋ ਗਿਆ ਮੌਸਮ, ਗਰਮੀ ਕਾਫੀ ਜ਼ਿਆਦਾ ਹੋਣ ਲੱਗ ਜਾਂਦੀ ਦੁਪਹਿਰ ਨੂੰ। ਅਤੇ ਠੰਡਾ ਠੰਡਾ ਨਾ ਰਾਇਤਾ ਬਣਾਇਆ ਮੈਂ, ਪਿਆਜ਼ ਵਗੈਰਾ ਪਾ ਕੇ ਅਤੇ ਬੂੰਦੀ ਪਾ ਕੇ, ਥੋੜ੍ਹਾ ਜਿਹਾ ਹਰਾ ਧਨੀਆ ਵੀ ਪਾ ਦਿੱਤਾ। ਅਤੇ ਦਹੀਂ ਵੀ ਨਾ ਬਹੁਤ ਵਧੀਆ ਸੀ, ਮਿੱਠਾ ਮਿੱਠਾ ਜਿਹਾ ਸੀਗਾ, ਖੱਟਾ ਬਿਲਕੁਲ ਵੀ ਨਹੀਂ ਸੀ, ਬਹੁਤ ਟੇਸਟੀ ਲੱਗਦਾ ਪਿਆ ਸੀ ਰਾਇਤਾ। ਖੱਟਾ ਦਹੀਂ ਹੁੰਦਾ ਨਾ, ਫਿਰ ਥੋੜ੍ਹਾ ਗਲਾ ਗੁਲਾ ਖਰਾਬ ਹੋ ਜਾਂਦਾ, ਡਰ ਹੁੰਦਾ ਇੱਦਾਂ ਦੇ ਮੌਸਮ 'ਚ, ਪਰ ਦਹੀਂ ਬਹੁਤ ਜ਼ਿਆਦਾ ਟੇਸਟੀ ਸੀਗਾ। ਅਤੇ ਲੋ ਜੀ, ਬੇਟੇ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈ ਵਿਚਾਰੇ ਨੂੰ, ਨਾਲ ਨਹੀਂ ਨਾ ਲੈ ਕੇ ਜਾਂਦਾ, ਪੇਪਰਾਂ ਦੇ ਵਿੱਚ ਛੁੱਟੀ ਹੁੰਦੀ ਨਹੀਂ ਹੈ ਫਿਰ ਅੱਧੀ। ਅਤੇ ਪਹਿਲਾਂ ਮੈਂ ਬੇਟੇ ਨੂੰ ਪਾ ਕੇ ਦੇ ਦਿੱਤੀ ਹੈ। ਅਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ। ਇੱਧਰ ਮੈਂ ਮੂੰਗੀ ਮਸਰੀ ਦੀ ਦਾਲ ਨਾ ਭਿਉਂ ਕੇ ਰੱਖੀ ਹੋਈ ਸੀਗੀ। ਅਤੇ ਲਓ ਜੀ, ਇੱਧਰ ਕੌਫੀ ਵੀ ਬਣ ਗਈ ਆ ਆਪਣੀ। ਮੈਂ ਅਤੇ ਯੁਵਰਾਜ ਦੇ ਪਾਪਾ ਨੇ ਪੀ ਲਈ ਸੀ, ਯੁਵਰਾਜ ਸੁੱਤਾ ਹੋਇਆ ਸੀ, ਉਹਦੀ ਹੁਣ ਪਾ ਕੇ ਦੇ ਦਾਂਗੀ ਕੌਫੀ। ਅਤੇ ਹੁਣ ਆਪਾਂ ਦਾਲ ਧਰ ਦਾਂਗੇ ਨਾਲੇ। ਅਤੇ ਅੱਜ ਕਾਲਾ ਲੂਣ ਸੀਗਾ, ਇਹ ਮੈਂ ਛੋਟੀ ਡੱਬੀ ਦੇ ਵਿੱਚ ਪਾ ਕੇ ਰੱਖਿਆ ਹੁਣ। ਅਤੇ ਬਸ ਜੀ, ਹੁਣ ਦਾਲ ਬਣਾ ਲਾਂਗੇ। ਇੱਧਰ ਜੀ ਦਾਲ ਦੇ ਵਿੱਚ ਮੈਂ ਪਾਣੀ ਪੂਣੀ ਪਾ ਕੇ ਰੱਖ ਦਿੱਤਾ ਅਤੇ ਲੂਣ ਮਿਰਚ ਪਾ ਦਾਂਗੇ ਹੁਣ। ਦੁਪਹਿਰੇ ਵੀ ਆਪਾਂ ਬਿਲਕੁਲ ਸਿੰਪਲ ਜਿਹੇ ਆਲੂ ਬਣਾਏ ਸੀ ਅਤੇ ਹੁਣ ਵੀ ਦਾਲ ਬਣਾਵਾਂਗੀ ਹਲਕੀ ਜਿਹੀ। ਅਤੇ ਇਹਨੂੰ ਬਸ ਹਲਕਾ ਫੁਲਕਾ ਜਿਹਾ ਪਿਆਜ਼ ਦਾ, ਅਦਰਕ ਦਾ ਤੜਕਾ ਲਾ ਦਾਂਗੀ, ਹਰੀ ਮਿਰਚ ਦਾ। ਅਤੇ ਇੱਧਰ ਜੀ ਲੂਣ ਮਿਰਚ ਵੀ ਪਾ ਦਿੱਤੇ ਨੇ, ਬਾਕੀ ਆਪਾਂ ਤੜਕਾ ਲਾਵਾਂਗੇ ਉਹਦੇ 'ਚ ਦੇਖ ਲਾਂਗੇ ਜੇ ਘੱਟ ਹੋਣਗੇ ਲੂਣ ਮਿਰਚ। ਅਤੇ ਬਸ ਇਹਨੂੰ ਆਪਾਂ ਨਾ ਦੋ ਕੁ ਸੀਟੀਆਂ ਲਵਾਵਾਂਗੇ।
ਓਰੀਜਨਲ ਨਹੀਂ ਆ।